ਦੋਸਤੋ, ਕੀ ਤੁਸੀਂ ਵੀ ਜ਼ਿੰਦਗੀ ਤੋਂ ਹਾਰ ਮੰਨ ਚੁੱਕੇ ਹੋ? ਇਹ ਕਹਾਣੀ ਤੁਹਾਨੂੰ ਦੁਬਾਰਾ ਉੱਠਣ ਦਾ ਹੌਸਲਾ ਦੇਵੇਗੀ। ਇੱਕ ਵਾਰ ਦੀ ਗੱਲ ਆ, ਇੱਕ ਆਦਮੀ ਪਾਰਕ ਵਿੱਚ ਬੈਠਾ ਸੀ, ਉਦਾਸ, ਨਿਰਾਸ਼, ਪਰੇਸ਼ਾਨ। ਉਹ ਉੱਤੋਂ ਬਿਲਕੁਲ ਸ਼ਾਂਤ ਸੀ, ਪਰ ਅੰਦਰ ਬਹੁਤ ਹਲਚਲ ਸੀ ਪਰ ਅੰਦਰ ਬਹੁਤ ਹਲਚਲ ਸੀ। ਉਸਦੇ ਮਨ ਵਿੱਚ ਇੱਕ ਤੋਂ ਬਾਅਦ ਇੱਕ ਵਿਚਾਰ ਆ ਰਹੇ ਸਨ, ਕੀ ਬਣੂਗਾ ਮੇਰਾ? ਹੁਣ ਮੈਂ ਕਰਜ਼ਾ ਕਿਵੇਂ ਮੋੜਾਂਗਾ? ਮੈਂ ਤਾਂ ਦਿਵਾਲੀਆ ਹੋ ਜਾਵਾਂਗਾ, ਮੇਰੇ ਬੱਚੇ ਰੁਲ ਜਾਣਗੇ, ਘਰ-ਬਾਰ ਸਭ ਵਿਕ ਜਾਊਗਾ। ਹੁਣ ਮੇਰੇ ਕੋਲ ਸਿਰਫ ਇੱਕ ਹੀ ਰਸਤਾ, ਉਹ ਵਾ ਮੌਤ। ਉਹ ਇਹ ਸਭ ਸੋਚ ਹੀ ਰਿਹਾ ਹੁੰਦਾ ਕਿ ਪਿੱਛੋਂ ਦੀ ਇੱਕ ਬਜ਼ੁਰਗ ਆਦਮੀ ਉਸ ਦੇ ਮੋਢੇ ਤੇ ਹੱਥ ਰੱਖਦਾ। ਆਦਮੀ ਜਦੋਂ ਮੁੜ ਕੇ ਦੇਖਦਾ ਤਾਂ ਉਹ ਬਜ਼ੁਰਗ ਕਹਿੰਦਾ, ਕੀ ਹੋਇਆ? ਕਿਉਂ ਇੰਨਾ ਪਰੇਸ਼ਾਨ ਏ? ਕੀ ਮੈਂ ਤੇਰੀ ਕੋਈ ਮਦਦ ਕਰ ਸਕਦਾ? ਇਹ ਸੁਣ ਕੇ ਉਹ ਆਦਮੀ ਕਹਿੰਦਾ, ਕੋਈ ਮੇਰੀ ਮਦਦ ਨਹੀਂ ਕਰ ਸਕਦਾ ਸਿਵਾਏ ਮੌਤ ਦੇ। ਬਜ਼ੁਰਗ ਫਿਰ ਤੋਂ ਕਹਿੰਦਾ, ਬੇਟਾ, ਅਜਿਹਾ ਕੀ ਹੋਇਆ? ਮੈਨੂੰ ਦੱਸ, ਮੈਂ ਕਰਾਂਗਾ ਤੇਰੀ ਮਦਦ। ਹੁਣ ਆਦਮੀ ਥੋੜਾ ਗੁੱਸੇ ਵਿੱਚ ਕਹਿੰਦਾ, ਤੁਸੀਂ ਤੁਸੀਂ ਕਿਵੇਂ ਕਰੋਗੇ ਮੇਰੀ ਮਦਦ? ਮੈਨੂੰ ਪੰਜ ਲੱਖ ਡਾਲਰ ਚਾਹੀਦੇ ਨੇ, ਤੁਸੀਂ ਦਿਓਗੇ ਮੈਨੂੰ? ਮੈਂ ਕਿਹਾ ਸੀ ਨਾ ਕਿ ਕੋਈ ਮੇਰੀ ਮਦਦ ਨਹੀਂ ਕਰ ਸਕਦਾ। ਇਹ ਸੁਣ ਕੇ ਉਹ ਬਜ਼ੁਰਗ ਉੱਚੀ ਉੱਚੀ ਹੱਸਣ ਲੱਗਾ ਤੇ ਉਹਨੇ ਕਿਹਾ, ਬਸ ਐਨੀ ਕੁ ਗੱਲ ਪਿੱਛੇ ਤੂੰ ਮਰਨ ਲਈ ਤਿਆਰ ਹੋ ਗਿਆ ਸੀ? ਇਹ ਕਹਿੰਦੇ ਹੋਏ ਬਜ਼ੁਰਗ ਨੇ ਆਪਣੀ ਚੈੱਕ ਬੁੱਕ ਕੱਢੀ ਤੇ ਪੰਜ ਲੱਖ ਡਾਲਰ ਦਾ ਚੈੱਕ ਬਣਾ ਕੇ ਉਸ ਆਦਮੀ ਨੂੰ ਦਿੰਦੇ ਹੋਏ ਕਿਹਾ, ਇਹ ਫੜ ਚੈੱਕ, ਇਸ ਦੇ ਨਾਲ ਆਪਣਾ ਕਰਜ਼ਾ ਮੋੜ ਦੇਈਂ ਤੇ ਠੀਕ ਇੱਕ ਸਾਲ ਬਾਅਦ ਮੈਨੂੰ ਪੈਸੇ ਵਾਪਸ ਕਰ ਦੇਈਂ। ਮੇਰਾ ਨਾਂ ਜੌਨ ਡੀ ਰੋਕਾਫੀਲਰ ਹੈ, ਨਾਮ ਤਾਂ ਸੁਣਿਆ ਹੋਵੇਗਾ ਤੂੰ। ਜੌਨ ਉਸ ਸਮੇਂ ਦੁਨੀਆ ਦਾ ਸਭ ਤੋਂ ਅਮੀਰ ਆਦਮੀ ਸੀ। ਉਸ ਆਦਮੀ ਨੇ ਧਿਆਨ ਨਾਲ ਦੇਖਿਆ, ਉਹ ਸੱਚਮੁੱਚ ਜੌਨ ਡੀ ਰੋਕਾਫੀਲਰ ਹੀ ਸੀ। ਜੌਨ ਚੈੱਕ ਦੇ ਕੇ ਉੱਥੋਂ ਚਲਾ ਗਿਆ ਤੇ ਇਹ ਆਦਮੀ ਇਹ ਸੋਚ ਕੇ ਹੈਰਾਨ ਰਹਿ ਗਿਆ ਕਿ ਕੁਝ ਸਮਾਂ ਪਹਿਲਾਂ ਮੇਰੇ ਜੀਵਨ ਵਿੱਚ ਇੰਨੀਆਂ ਪਰੇਸ਼ਾਨੀਆਂ ਸਨ ਕਿ ਮੈਂ ਮਰਨ ਤੱਕ ਦਾ ਫੈਸਲਾ ਕਰ ਲਿਆ, ਪਰ ਇੱਕ ਝਟਕੇ ਵਿੱਚ ਹੀ ਮੇਰੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਹੋ ਗਈਆਂ। ਉਹ ਬਿਲਕੁਲ ਸੁੰਨ ਹੋਇਆ ਖੜਾ ਸੀ। ਚੈੱਕ ਉਸ ਦੇ ਹੱਥ ਵਿੱਚ ਸੀ। ਅਚਾਨਕ ਉਸ ਦੇ ਦਿਮਾਗ ਵਿੱਚ ਖਿਆਲ ਆਇਆ ਕਿ ਇੱਕ ਆਦਮੀ ਜਿਹੜਾ ਮੈਨੂੰ ਜਾਣਦਾ ਤੱਕ ਨਹੀਂ, ਮੇਰੇ ਤੇ ਇੰਨਾ ਭਰੋਸਾ ਕਰਦਾ ਕਿ ਪੰਜ ਲੱਖ ਡਾਲਰ ਦਾ ਚੈੱਕ ਮੇਰੇ ਹੱਥ ਵਿੱਚ ਫੜਾ ਕੇ ਤੁਰ ਗਿਆ। ਜੇ ਇੱਕ ਅਣਜਾਣ ਵਿਅਕਤੀ ਉਸ ਉਤੇ ਇੰਨਾ ਭਰੋਸਾ ਕਰ ਸਕਦਾ, ਤਾਂ ਕੀ ਉਹ ਖੁਦ ਤੇ ਥੋੜਾ ਜਿਹਾ ਭਰੋਸਾ ਵੀ ਨਹੀਂ ਕਰ ਸਕਦਾ?
ਉਹ ਆਦਮੀ ਘਰ ਜਾਂਦਾ, ਉਸ ਚੈੱਕ ਨੂੰ ਸੰਭਾਲ ਕੇ ਰੱਖਦਾ ਤੇ ਖੁਦ ਨਾਲ ਵਾਅਦਾ ਕਰਦਾ ਕਿ ਉਹ ਬਹੁਤ ਜ਼ਿਆਦਾ ਮਿਹਨਤ ਕਰੇਗਾ, ਦਿਨ ਰਾਤ ਇੱਕ ਕਰਕੇ ਆਪਣਾ ਕਰਜ਼ਾ ਵਾਪਸ ਕਰ ਦੇਵੇਗਾ ਤੇ ਜੇ ਉਹ ਇਹ ਨਾ ਕਰ ਸਕਿਆ ਤਾਂ ਫਿਰ ਉਹ ਇਸ ਚੈੱਕ ਦਾ ਇਸਤੇਮਾਲ ਕਰੇਗਾ। ਬਸ ਫਿਰ ਕੀ ਸੀ, ਉਹ ਦਿਨ ਰਾਤ ਮਿਹਨਤ ਕਰਨ ਵਿੱਚ ਜੁਟ ਗਿਆ। ਛੇ ਮਹੀਨਿਆਂ ਤੋਂ ਪਹਿਲਾਂ ਹੀ ਉਸਨੇ ਆਪਣਾ ਸਾਰਾ ਕਰਜ਼ਾ ਮੋੜ ਦਿੱਤਾ। ਹੁਣ ਉਹ ਉਸ ਦਿਨ ਦਾ ਇੰਤਜ਼ਾਰ ਕਰ ਰਿਹਾ ਸੀ ਜਦੋਂ ਜੋਨ ਡੀ ਰੋਕਾਫੇਲਰ ਨੇ ਉਸ ਨੂੰ ਮਿਲਣ ਲਈ ਕਿਹਾ ਸੀ। ਠੀਕ ਇੱਕ ਸਾਲ ਬਾਅਦ ਉਹ ਫੇਰ ਤੋਂ ਉਸੇ ਪਾਰਕ ਵਿੱਚ ਜਾਂਦਾ ਤੇ ਜੋਨ ਡੀ ਰੋਕਾਫੇਲਰ ਦਾ ਇੰਤਜ਼ਾਰ ਕਰਦਾ। ਉਹ ਦੇਖਦਾ ਕਿ ਜੋਨ ਡੀ ਰੋਕਾਫੇਲਰ ਸਾਹਮਣੇ ਤੋਂ ਆ ਰਿਹਾ। ਉਹ ਭੱਜ ਕੇ ਉਸ ਦੇ ਕੋਲ ਪਹੁੰਚ ਜਾਂਦਾ ਤੇ ਕਹਿੰਦਾ, ਤੁਹਾਨੂੰ ਪਤਾ ਕਿ ਕੀ ਹੋਇਆ ਮੇਰੇ ਨਾਲ? ਮੈਂ ਬਹੁਤ ਮਿਹਨਤ ਕੀਤੀ ਤੇ ਸਾਰਾ ਕਰਜ਼ਾ ਮੋੜ ਦਿੱਤਾ, ਤੁਹਾਡੇ ਚੈੱਕ ਦੀ ਤਾਂ ਮੈਂ ਵਰਤੋਂ ਵੀ ਨਹੀਂ ਕੀਤੀ। ਆਦਮੀ ਆਪਣੀ ਗੱਲ ਹਾਲੇ ਖਤਮ ਕਰ ਰਿਹਾ ਹੁੰਦਾ ਕਿ ਪਿੱਛੋਂ ਦੀ ਦੋ ਨਰਸਾਂ ਆ ਕੇ ਉਸ ਬਜ਼ੁਰਗ ਨੂੰ ਲਿਜਾਣ ਲੱਗਦੀਆਂ। ਆਦਮੀ ਘਬਰਾ ਕੇ ਕਹਿੰਦਾ, ਕੀ ਹੋਇਆ ਡੀ ਰੋਕਾਫੇਲਰ ਨੂੰ? ਤੁਸੀਂ ਇਹਨਾਂ ਨੂੰ ਕਿੱਥੇ ਲੈ ਕੇ ਜਾ ਰਹੇ ਹੋ? ਇਹ ਸੁਣ ਕੇ ਇੱਕ ਨਰਸ ਹੱਸਦੇ ਹੋਏ ਕਹਿੰਦੀ, ਤੁਹਾਨੂੰ ਵੀ ਇਸ ਨੇ ਚੈੱਕ ਦਿੱਤਾ ਸੀ? ਪਾਰਕ ਦੇ ਨਾਲ ਲੱਗਦੀ ਕੰਧ ਵਿਖਾਈ ਦੇ ਰਹੀ ਹੈ ਨਾ, ਪਾਗਲਖਾਨੇ ਦੀ ਆ, ਤੇ ਇਹ ਪਾਗਲ ਆ, ਇਹ ਪਿਛਲੇ ਸਾਲ ਹੀ ਐਡਮਿਟ ਹੋਇਆ ਸੀ। ਇਸ ਦੀ ਸ਼ਕਲ ਬਿਲਕੁਲ ਜੌਨ ਡੀ ਰੋਕਾਫੇਲਰ ਨਾਲ ਮਿਲਦੀ ਆ ਤੇ ਇਹ ਅਕਸਰ ਇਸ ਪਾਰਕ ਵਿੱਚ ਭੱਜ ਕੇ ਆ ਜਾਂਦਾ ਤੇ ਖੁਦ ਨੂੰ ਜੌਨ ਡੀ ਰੋਕਾਫੇਲਰ ਦੱਸਦਾ ਤੇ ਚੈੱਕ ਵੰਡਦਾ ਰਹਿੰਦਾ। ਇਹ ਸੁਣ ਕੇ ਉਹ ਆਦਮੀ ਉੱਥੇ ਹੀ ਸੁੰਨ ਹੋ ਜਾਂਦਾ ਤੇ ਚੈੱਕ ਹੱਥ ਵਿੱਚ ਫੜ ਕੇ ਸੋਚਦਾ ਕਿ ਇਹ ਪੰਜ ਲੱਖ ਡਾਲਰ ਇਹ ਤਾਂ ਕਦੇ ਹੈ ਹੀ ਨਹੀਂ ਸੀ ਮੇਰੇ ਕੋਲ, ਤਾਂ ਫਿਰ ਕੀ ਸੀ ਮੇਰੇ ਕੋਲ? ਦੋਸਤੋ, ਤੁਸੀਂ ਤਾਂ ਸਮਝ ਹੀ ਗਏ ਹੋਵੋਗੇ ਕੀ ਸੀ ਉਸ ਦੇ ਕੋਲ। ਉਸ ਦਾ ਖੁਦ ਉੱਤੇ ਵਿਸ਼ਵਾਸ। ਉਸਨੇ ਖੁਦ ਉੱਤੇ ਭਰੋਸਾ ਕੀਤਾ ਤੇ ਪਰੇਸ਼ਾਨੀਆਂ ਦੇ ਹਨੇਰੇ ਨੂੰ ਸਕਾਰਾਤਮਕ ਨਜ਼ਰੀਏ ਨਾਲ ਦੂਰ ਕੀਤਾ। ਜੇ ਖੁਦ ਤੇ ਭਰੋਸਾ ਹੋਵੇ ਤਾਂ ਦੁਨੀਆ ਦੀ ਕੋਈ ਵੀ ਅਜਿਹੀ ਚੀਜ਼ ਨਹੀਂ ਜਿਹੜੀ ਇਨਸਾਨ ਹਾਸਲ ਨਹੀਂ ਕਰ ਸਕਦਾ। ਬਸ ਲੋੜ ਤਾਂ ਅਜਿਹੇ ਹੀ ਨਕਲੀ ਚੈੱਕ ਦੇ ਸਹਾਰੇ ਅਸਲੀ ਮਿਹਨਤ ਕਰਨ ਦੀ ਆ, ਖੁਦ ਤੇ ਭਰੋਸਾ ਕਰਨ ਦੀ ਆ। ਕਈ ਵਾਰ ਸਾਨੂੰ ਜ਼ਿੰਦਗੀ 'ਚ ਹਾਰ ਮਿਲਦੀ ਆ, ਅਸੀਂ ਘਬਰਾ ਜਾਂਦੇ ਹਾਂ, ਅਸੀਂ ਸੋਚਦੇ ਹਾਂ ਅਸੀਂ ਕੁਝ ਕਰ ਹੀ ਨਹੀਂ ਸਕਦੇ, ਹੁਣ ਅਸੀਂ ਜਿੱਤ ਪ੍ਰਾਪਤ ਕਰ ਹੀ ਨਹੀਂ ਸਕਦੇ। ਫਿਰ ਕਈ ਵਾਰ ਤੇ ਸਾਡੇ ਮਨ ਦੀ ਇਹੋ ਜਿਹੀ ਹਾਲਤ ਹੋ ਜਾਂਦੀ ਕਿ ਅਸੀਂ ਮਰਨ ਮਰਾਉਣ ਤੇ ਚੱਲ ਜਾਂਦੇ ਹਾਂ ਵੀ ਹੁਣ ਜੀਣ ਦਾ ਕੋਈ ਫਾਇਦਾ ਹੀ ਨਹੀਂ। ਦੋਸਤੋ, ਜਿਹੜਾ ਖੁਦ ਤੇ ਵਿਸ਼ਵਾਸ ਹੈ ਨਾ, ਉੱਤੇ ਭਰੋਸਾ ਕਰਨਾ ਚਾਹੀਦਾ। ਜਦੋਂ ਅਸੀਂ ਆਪਣੇ ਖੁਦ ਦੀ ਤਾਕਤ ਨੂੰ ਪਹਿਚਾਨਣਾ ਸ਼ੁਰੂ ਕਰਤਾ, ਅਸੀਂ ਜ਼ਿੰਦਗੀ 'ਚ ਕਦੀ ਵੀ ਕਿਸੇ ਵੀ ਮੋੜ ਉੱਤੇ ਨਹੀਂ ਹਾਰਾਂਗੇ। ਤੇ ਜੇ ਹਾਰ ਗਏ ਵੀ ਤੇ ਫਿਰ ਕੀ ਹੋਇਆ? ਦੋਸਤੋ, ਰੱਖ ਹੌਸਲਾ, ਕਰ ਫਤਿਹ ਦੁਨੀਆ, ਦੁੱਖ ਸੁੱਖ ਦਾ ਤਾਣਾ ਬਾਣਾ ਏ। ਜੋ ਡਿੱਗਦੇ ਨੇ ਉਹ ਢਹਿ ਜਾਂਦੇ, ਚੱਲ ਸਮੇਂ ਨਾਲ ਤੇਰੇ ਨਾਲ ਜ਼ਮਾਨਾ ਏ। ਹਾਲੇ ਨਾ ਡਰ ਲੋਕਾਂ ਦੀਆਂ ਗੱਲਾਂ ਤੋਂ, ਹਾਲੇ ਤਾਂ ਤੂੰ ਇਤਿਹਾਸ ਬਣਾਉਣਾ ਏ।